ਆਉਣ ਦੇ, ਆਉਣ ਦੇ, ਥੋੜ੍ਹਾ ਜਿਹਾ ਉਰੇ ਨੂੰ ਕਰ ਲੈ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਲੈ, ਇਹ ਤਾਂ ਪਹਿਲੇ ਦਿਨ ਹੀ ਡਰਾਈਵਰ ਪੂਰਾ ਬਣ ਗਿਆ। ਲਓ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਪਹਿਲਾਂ ਤਾਂ ਮਾਮਿਆਂ ਲਈ ਤਾਂ ਸਿਆਪੇ ਵਾਲੀ ਵੀਡੀਓ ਲੈ ਕੇ ਆਏ ਆਂ ਅਸੀਂ, ਕਿਉਂਕਿ ਮਾਮਿਆਂ ਨੇ ਕੱਢਣੀ ਅੱਖਾਂ ਵੀ, ਹਨਾ। ਭਾਣਜੇ ਨੂੰ ਦਿੱਤਾ ਅੱਜ JOHN DEERE tractor.
ਕਾਟ ਵੀ ਹੈ ਇਹ।
ਇਹ ਬੜਾ ਹੀ ਲੈਵਲ ਦਾ ਗੋਗੀ, ਤੂੰ ਸਲੈਂਸਰ ਤਾਂ ਦੇਖ, 1.5 ਲੱਖ ਵਾਲਾ ਤਾਂ ਸਲੈਂਸਰ ਲੱਗਿਆ ਹੋਇਆ ਇਹਨੂੰ। ਤੇ ਫੀਚਰ ਦਿਖਾਉਂਦੇ ਆ, ਪਹਿਲਾਂ ਤਾਂ ਭਾਣਜੇ ਨੂੰ ਪੁੱਛਦੇ ਆਂ। ਹਾਂ ਵੀ, ਹੁਣ ਸਾਨੂੰ ਸੁੱਖ ਹੋ ਗਿਆ, ਹੁਣ ਲੈ ਕੇ ਆਏਂਗਾ ਐਤਕੀਂ ਟਰਾਲੀ ਜੀਰੀ 'ਚ? ਲੈ ਕੇ ਆਊਂਗਾ। ਚੱਲ ਸਾਨੂੰ ਦਿਖਾ ਇਹਦੇ 'ਚ ਕੀ ਕੀ ਉਹ ਹੈ, ਫੰਕਸ਼ਨ ਦਿਖਾ ਸਾਨੂੰ, ਆ ਜਾ। ਪਹਿਲਾਂ ਤਾਂ ਆਹ ਦਿਖਾ ਵੀ ਇਹ ਤੁਰਦਾ ਕਿਵੇਂ ਅੱਗੇ ਨੂੰ। ਹਾਂ, ਆ ਬੈਕ ਤੇ ਤਾਂ ਤੋਤੀ ਆ। ਠੀਕ ਹੈ। ਹਾਂ, ਇਹ ਅੱਛਾ, ਆਹ ਅੱਛਾ, ਬੈਕ ਵਾਲਾ ਆ ਗਿਆ। ਇਹਦੇ ਨਾਲ ਦੱਗ ਵੀ ਰੇਸ। ਅੱਛਾ, ਐਂ ਅੱਗੇ ਨੂੰ ਜਾਂਦਾ ਹੈ। ਟਰਾਲੀ ਦਾ ਜੈਕ ਕਿਵੇਂ ਚੱਕੇਂਗਾ, ਜੈਕ ਟਰਾਲੀ ਦਾ? ਲਓ। ਕਰ ਫਿਰ, ਕਰ, ਕਰ। ਤੂੰ ਤੇ ਕਰਦੇ ਹੁਣ। ਲੈ, ਚਲੋ ਮੇਰਾ ਭਾਈ।
ਖਾਲੀ ਹੋ ਗਈ ਟਰਾਲੀ।
ਇਹ ਟਰਾਲੀ ਵੀ ਖਾਲੀ ਹੋ ਗਈ। ਚੱਲ, ਹੁਣ ਅਮਨੀ ਨੂੰ ਵੀ ਆਰਾਮਦਾਰੀ ਹੋ ਗਈ, 16 7 ਦੋ ਹੋ ਗਈਆਂ।
ਦੋ ਹੋ ਗਈ ਅਮਨੀ ਕੋਲ।
16 7 ਟਰਾਲੀਆਂ ਦੋ ਹੋ ਗਈਆਂ। ਇਹ ਅਮਨੀ ਕਿੱਥੋਂ ਲਿਆਂਦਾ ਸੌਦਾ ਇਹ? ਇਹਨੂੰ ਟਰੈਕਟਰਾਂ ਦਾ ਸ਼ੌਂਕ ਬਹੁਤ ਹੈ ਹਨਾ। ਜਾਨ ਖਾਧੀ ਪਈ ਹੋਣੀ ਇਹਨੇ ਵੀ ਮੈਂ ਆਹੀ ਲੈਣਾ, ਆਹੀ ਲੈਣਾ। ਲੈ ਹੁਣ ਟਰਾਲੀ ਕੱਢ ਕੇ ਦਿਖਾਊਗਾ, ਦੇਖ ਹੁਣ। ਚਲ ਅੱਛਾ, ਇੱਕ ਗੇੜਾ ਤਾਂ ਲੈ ਕੇ ਆ ਇਕੱਲੇ ਟਰੈਕਟਰ ਦਾ ਫਿਰ।
ਉਹ ਪਿੰਨ ਟਰੈਕਟਰ ਦੀ ਹੁੱਕ ਚ ਪਾਇਆ ਕਰ।
ਨਾ ਕੋਈ ਨਾ। ਹਾਂ, ਹਾਂ, ਗੇੜਾ ਦੇ। ਖਬਰੇ ਕੁਛ ਹੋਰ ਪਾਉਣਾ ਹੋਵੇ ਤਵੀਆਂ ਤੁਵੀਆਂ ਵੀ ਹੋਊਗਾ।
ਹੁਣ ਸੰਦਾ ਸਾਰਾ।
ਗਾਣੇ ਗੁਣੇ ਚੱਲਦੇ ਆ ਕਿਉਂਕਿ ਫੰਕਸ਼ਨ ਬਹੁਤ ਹੈ ਇਹਦੇ ਚ। ਦੇਖੀ, ਦੇਖੀ, ਦੇਖੀ ਹੁਣ। ਇਹ ਲੈ। ਕਿਉਂ ਫਿਰਦਾ ਬਾਗੀਆਂ ਪਾਉਂਦਾ। ਬਸ, ਬਸ, ਮੋੜ ਲਿਆ, ਬੈਕ ਮੋੜ ਲਿਆ। ਕਰਦੇ, ਕਰਦੇ, ਕਰਦੇ। ਇਹ ਮੈਨੂੰ ਸਟੀਅਰਿੰਗ ਵੀ ਪਾਵਰੇ ਲੱਗਦਾ। ਖੜ੍ਹੀ ਮਾੜਾ ਜਿਹਾ, ਖੜ੍ਹੀ। ਰੋਕੀਂ, ਰੋਕੀਂ। ਲੈ, ਕਰ ਲੋ ਭਲਾ ਗੋਗੀ, ਦੇਖ ਓਏ।
ਲੈ।
ਇਹ ਤਾਂ ਬੜਾ ਘੈਂਟ ਮੁੜਦਾ ਯਾਰ।
ਉਹ ਗਾਣੇ ਤਾਂ ਲਾ ਦੇ ਫਿਰ ਇਹਦੇ ਤੇ, ਗਾਣੇ ਕਿੱਥੇ?
ਗਾਣੇ ਵੀ ਚੱਲਦੇ ਆ, ਗਾਣੇ ਵੀ ਚਲਾਊ। ਉਰੇ ਪੈਂਦੀ ਹੈ, ਪੈਨ ਡਰਾਈਵ ਲੱਗਦੀ ਹੈ। ਹਾਂ। ਚੱਲ, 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 ਮੋੜ ਦੇ, ਮੋੜ ਦੇ, ਮੋੜ ਦੇ। ਬੈਕ ਆਉਣ ਦੇ, ਬੈਕ ਆਉਣ ਦੇ।
ਆ ਲੈ, ਤੂੰ ਦੇਖ ਮੋੜਦਾ ਕਿਆ ਸੋਹਣਾ ਹੈ, ਸਹੀ ਹੈ।
ਡਰਾਈਵਰ ਪੂਰਾ ਬਣ ਗਿਆ ਪੂਰਾ। ਬੈਕ ਨੂੰ ਚੱਕਰ।
ਬੈਕ ਨੂੰ ਚੱਕਰ ਜ਼ਿਆਦਾ ਹੈ।
ਬੈਕ ਨੂੰ ਤਾਂ ਨਹੀਂ ਛੱਡਦਾ ਟਰਾਲੀ ਨੂੰ ਫਿਰ ਇਹ। ਚੱਲ, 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 ਜਾਣ ਦੇ, ਜਾਣ ਦੇ। ਅੱਛਾ, ਮੇਰੀ ਗੱਲ ਸੁਣ ਫਿਰ, ਹੁਣ ਮੈਨੂੰ ਤਾਂ ਦਿਖਾ ਦੇ ਪੁੱਤ ਇੱਕ ਗੇੜਾ ਫਿਰ। ਇੱਕ ਗੇੜਾ ਲੈਣਾ। ਨਹੀਂ, ਚੱਲ ਬਹਿ ਜਾ ਹਾਲੇ ਪਹਿਲਾਂ, ਮੈਂ ਲੈ ਕੇ ਆਊਂਗਾ, ਗੇੜਾ ਲੈ ਕੇ ਆਊਂਗਾ। ਅੱਛਾ, ਗਾਣੇ ਦਿਖਾ ਇਹਦੇ ਚਲਾ ਕੇ ਹੁਣ, ਗਾਣੇ ਕਿਵੇਂ ਚੱਲਦੇ।
ਪਾਪਾ, ਪਾਪਾ, ਚਾ ਦੇ।
ਹਾਂ। ਹੁਣ ਤੂੰ ਐਂ ਦੱਸ ਤਾਂ ਪਿੰਡ ਨੂੰ ਟਰੈਕਟਰ ਚਲਾ ਕੇ ਲੈ ਜਾਣਾ, ਕਿਵੇਂ ਲੈ ਜਾਣਾ? ਗੱਡੀ ਵਿੱਚ ਜਾਊਗਾ?
ਨਹੀਂ, ਨਹੀਂ, ਚਲਾ ਕੇ ਜਾਣਾ ਇਹ।
ਫਿਰ ਕੀ ਫਾਇਦਾ ਫਿਰ ਟਰੈਕਟਰ ਲਏ ਦਾ ਜੇ?
ਇਹਦਾ ਚਲਾ ਕੇ ਜਾਊਗਾ ਇਹ, ਤੂੰ ਮਗਰ
ਡੀਜ਼ਲ ਕਿੱਥੇ ਪੈਂਦਾ ਇਹਦੇ ਚ? ਹੈਂ? ਨਹੀਂ, ਡੀਜ਼ਲ ਕਿੱਥੇ ਪੈਂਦਾ ਹੈ?
ਪੈਂਦਾ ਹੀ ਉਹ ਨਹੀਂ।
ਪੈਂਦਾ ਹੀ ਨਹੀਂ। ਫਿਰ ਕੀ ਪੈਂਦਾ ਇਹਦੇ ਚ? ਕੁਛ ਵੀ ਨਹੀਂ ਪੈਂਦਾ। ਇਹ ਬੈਟਰੀ ਪਰ ਚੱਲਦਾ ਇਹ। ਆਉਣ ਦੇ, ਆਉਣ ਦੇ।
ਹਾਂ।
ਇਹ ਤਾਂ ਹੁਣ ਹੈ ਗੋਗੀ, ਮੈਂ ਤਾਂ ਜਾਨ ਨੂੰ ਸਿਆਪਾ ਐ ਬਣਾ ਦੇਣਾ, ਹੁਣ ਸਾਰਾ ਸੰਦਾ ਬਣਾਉਣਾ ਪੈਣਾ ਇਹਦੇ ਮਗਰ।
ਹੁਣ ਤਵੀਆਂ ਵੀ ਬੜੀਆਂ ਆਉਣਗੀਆਂ। ਆ ਜਾ ਬਾਈ, ਆ ਲਾਈਏ ਸਟਿੱਕਰ ਵਾਲੇ ਪਰ।
ਬਸ ਬਸ। ਲੈ ਵੀ ਢਿੱਲੋਂ ਫਾਰਮ ਬਣਾ ਦੇ ਗੋਗੀ।
ਦੇਖ, ਆਪਣਾ ਸਟਿੱਕਰ ਆ ਇੱਕ।
ਇਹ ਤਾਂ ਲੱਗਣਾ ਹੀ ਲੱਗਣਾ, ਮੇਰੀ ਸੁਣ ਲੈ ਗੱਲ, ਨਹੀਂ ਅਸੀਂ ਇੱਥੇ ਤੇ ਉਹ ਗੇਟ ਤੋਂ ਨਹੀਂ ਬਾਹਰ ਜਾਣ ਦੇਣਾ ਇਹ ਟਰੈਕਟਰ।
ਇਹਨੂੰ ਤਾਰ ਰਹੀ ਹੈ
ਹਾਂ, ਜੇ ਉਹਦੇ ਵੇਟਾਂ ਪਰ ਲਾ ਕੇ ਦੇਖਤਾ ਉਰੇ ਕਿ ਉਰੇ ਠੀਕ ਆ ਜੀ।
ਆ ਫੇ ਉਰੇ ਤਾਂ ਦਿਖਣਾ ਨਹੀਂ, ਉਰੇ ਉੱਪਰ ਆਊਗਾ ਜਾਂ ਉਰੇ ਲਾ ਮੂਰੇ।
ਉਰੇ ਲਾ ਦੇ, ਪਰ ਇੱਥੇ ਜ਼ਿਆਦਾ ਜਚਣਾ ਗੋਗੀ।
ਇੱਥੇ ਜ਼ਿਆਦਾ ਸੋਹਣਾ
ਉਰੇ ਜਿਹਨੂੰ ਦੇਖਤਾ ਲਾ ਕੇ,
ਇੱਕ ਨਾ ਇੱਥੇ ਲਾ ਦਿੰਦੇ, ਇੱਥੇ ਲਾ ਦਿੰਦੇ।
ਇੱਥੇ ਜਿਹਨੂੰ ਦੇਖਤਾ ਲਾ ਕੇ, ਇੱਥੇ ਲਾ ਦੇ, ਇਹ ਸਾਫ ਜਿਹਾ ਕਰ ਲੈ ਨਾ, ਉਰੇ ਲੱਗਣਾ ਨਹੀਂ।
ਲੱਗਣਾ ਨਹੀਂ ਇੱਥੇ, ਇੱਕ ਸਾਈਡ ਆ ਜਾਊਗਾ ਸਾਰਾ। ਉਰੇ ਵੀ ਪੂਰਾ ਨਹੀਂ ਆਉਣਾ ਹੈਗਾ ਇਹਨੇ, ਉਰੇ ਵੀ ਪੂਰਾ ਨਹੀਂ ਆਉਣਾ, ਇੱਥੇ।
ਉਹ ਉੱਥੇ ਲਾ ਦੇ। ਹਾਂ, ਪੋਚ ਲੈ ਚੰਗੀ ਤਰ੍ਹਾਂ। ਲੈ ਵੀ ਕੱਢ ਪੈਸੇ, ਕੱਢ ਹੁਣ ਛੇਤੀ ਕਰ, ਪੈਸੇ ਕੱਢ ਛੇਤੀ ਕੱਢ, 500 ਰੁਪਏ ਕੱਢ ਦੇ ਛੇਤੀ ਹੁਣ।
ਇਹ ਸਟਿੱਕਰ ਦਾ ਮੁੱਲ ਆ ਇੰਨਾ।
ਰੁਕ ਜਾ ਗੁਰਬਾਜ, ਭਜਾਈ ਨਾ ਹੁਣ, ਸਟਿੱਕਰ ਲਵਾ ਲਾ।
ਇਹ 4x4 ਹੈ ਕਿ ਛੋਟਾ ਇਹ? 4x4 ਹੈ। ਹੁਣ ਜੋ ਤੂੰ ਲਿਆ, ਤੂੰ ਏਸੀ ਕੈਬਨ ਵਾਲਾ ਕਾਹਤੇ ਨਹੀਂ ਲਿਆ ਤੈਂ? ਹਾਂ, ਉਹ ਰੋਕ ਲੈ,
ਉਹ ਰੋਕ ਲਾ
ਏਸੀ ਕੱਲੀ ਲਵਾਉਂਦਾ ਅੱਜ ਗੋਗੀ।
ਵੀਰੇ, ਉਰੇ ਵੀ ਲੋਟ ਨਹੀਂ ਆਉਣਾ ਯਾਰ, ਗੱਬੇ ਤੇੜ ਜੀ ਨੇ ਆਉਣੀ।
ਉਹ ਲਾ ਦੇ ਤੂੰ, ਕੁਛ ਨਹੀਂ ਹੁੰਦਾ।
ਉੱਪਰ ਲਾ ਦੇ ਗੋਗੀ।
ਲਓ ਜੀ, ਘਰੋਂ ਨਿਕਲ ਗਏ ਸੀ ਤੇ ਉਸ ਤੋਂ ਬਾਅਦ ਅਸੀਂ ਸਿੱਧਾ ਗਏ ਅੱਜ KS combine ਦੀ ਜਿਹੜੀ ਨਵੀਂ ਇੰਡਸਟਰੀ ਮਲੇਰਕੋਟਲਾ ਬਣੀ ਹੈ ਜੀ, ਉੱਥੇ ਗਏ, ਉੱਥੇ ਕੰਬਾਈਨ ਦਾ ਰਿਵਿਊ ਕਰਿਆ ਤੇ ਬਹੁਤ ਸੋਹਣੀ ਹੈ। ਉਹ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਹੈ ਜਿਹੜਾ ਉਹ ਤੁਹਾਡੇ ਨਾਲ ਕੰਬਾਈਨ ਦਾ ਜਿਹੜਾ ਰਿਵਿਊ ਆਪਾਂ ਸਾਂਝਾ ਕਰਾਂਗੇ, ਇੱਕ ਏਸੀ ਕੈਬਨ ਤੇ ਇੱਕ ਵਿਦਆਊਟ ਏਸੀ ਕੈਬਨ, ਕੀ ਕੀ ਫੀਚਰ ਆ ਹਨਾ, ਸਾਰਾ ਤੁਹਾਡੇ ਨਾਲ ਆਪਾਂ ਉਹਦੀ ਗੱਲਬਾਤ ਕਰਦੇ ਹਾਂ। ਤੇ ਆਉਂਦੇ ਆਉਂਦੇ ਅਸੀਂ ਹੁਣ ਵੜੇ ਆ ਜੀ MG group Sohli ਤੇ ਮਾਮਾ ਜੀ ਹੁਣੀ ਨਾਲ ਆਏ ਪਏ ਆ। ਇਹ
ਰੂਟੀਨ ਦਾ ਕਿਹੜਾ?
ਨਹੀਂ ਨਹੀਂ, ਚੱਲੀ ਜਾਂਦਾ ਫਿਰ।
ਸਾਡਾ ਹਾਂ, ਕਿਵੇਂ ਟਰਾਲੀਆਂ ਦਾ ਕੰਮ ਵਧੀਆ ਚੱਲ ਰਿਹਾ?
ਟਰਾਲੀਆਂ ਓਕੇ ਆ ਵੀਰੇ। ਹਾਂਜੀ,
ਦੇ ਲਓ, ਆਪਾਂ ਨੇ ਸ਼ੁਰੂਆਤ ਹੋ ਗਈ ਇੱਕ ਤਰ੍ਹਾਂ ਦੀ, ਸਮਝ ਲਓ ਕਰਵਾਤੀ ਪੂਰੀ।
ਸ਼ੁਰੂਆਤ ਵੀ ਬਹੁਤ ਵਧੀਆ ਤੁਰੀ ਹੈ।
6-7 ਟਰਾਲੀਆਂ ਜਿਹੜੀਆਂ ਪਹਿਲੇ ਦਿਨ ਆਪਣੇ ਨਿਕਲਣਗੀਆਂ, ਜੋ ਜੋ ਤਮੰਨਾ ਤੀ ਉਹ ਸਾਰੀ ਹੋ ਰਹੀ ਹੈ, ਪੂਰੀ ਹੋ ਰਹੀ, ਪੂਰੀ ਰੀਝ ਨਾਲ ਹੋ ਰਹੀ ਹੈ।
ਹਾਂਜੀ ਹਾਂ, ਨਾ ਨਾ, ਪੂਰੀ ਰੀਝ ਨਾਲ। ਸਹੀ ਗੱਲ ਹੈ।
ਹੁਣ ਟਰਾਲੀ ਦਾ ਵੀ ਦੱਸ ਦਿਓ, ਕੋਈ ਤੁਹਾਡੇ ਕੋਲ ਇੱਕ ਕਹਿਣ ਤੇ 18 ਫੁੱਟੀ ਕੋਈ ਵਿਕਾਊ ਹੈ?
18 ਫੁੱਟ ਹੀ ਆ ਆਪਣੇ ਕੋਲ।
18 ਫੁੱਟੀ ਕਿਹਨਾਂ ਵਾਲੀ ਹੈ?
ਹਾਂ, ਉਹ ਆਪਣੇ ਮਠਾੜੂ ਵਾਲਿਆਂ ਦੀ ਹੈ ਜੀ।
ਅੱਛਾ, ਮਠਾੜੂ ਦੀ ਹੈ।
ਹਾਂ ਹਾਂ ਜੀ ਹਾਂ, ਸੇਲ ਕਰਨੀ ਉਹ ਵੀ।
ਉਹ ਹੁਣ ਕੀ ਕਰਨੀ, ਸੇਲ ਕਰਨੀ? 18 ਫੁੱਟੀ ਜੈਕ ਵਾਲੀ ਹੈ ਜਾਂ ਬਿਨਾਂ ਜੈਕ?
Double jack.
Tyre tour ਦੀ ਕੰਡੀਸ਼ਨ?
ਟਾਇਰ ਨਵੇਂ ਤੇ ਅਪੋਲੋ।
ਅਪੋਲੋ ਦੇ।
ਹਾਂਜੀ ਹਾਂਜੀ ਹਾਂ, ਜਦ 80,000 ਦੇ, 80,000 ਦੇ ਆਏ ਸੀ ਇਹ।
ਅਪੋਲੋ ਦਾ ਟਾਇਰ ਥੋੜਾ ਮਹਿੰਗਾ ਹੈ ਨਾ। ਤੇ ਕੱਲ ਮੈਂ ਤਾਂ ਦੇਖਿਆ, ਕੱਲ ਮੈਂ ਆ ਕੱਲ ਵੀ ਮੈਂ ਕਹਿੰਦਾ ਕੱਲ ਵੀ ਇੱਕ ਘੱਟ 80 ਦੇ ਬਣੇ ਆ ਉਹਨਾਂ ਦਾ ਟਾਇਰ,
ਜਿਹੜੇ ਆਪਾਂ ਲਿਆਏ ਆ, ਇਹਦੇ ਨਾਲ ਦੀ ਉਹ ਵੀ। ਹਾਂਜੀ ਹਾਂ ਹਾਂ,
ਕੱਲ ਫਿਰ ਜ਼ਿਆਦਾ ਕਰਕੇ ਇੱਕ ਘੱਟ 80
ਜ਼ਿਆਦਾ ਕਰਕੇ ਬਣ ਗਏ,
ਜ਼ਿਆਦੇ ਕਰਕੇ ਥੋੜਾ ਲੈ।
ਹਾਂ, ਨਹੀਂ ਉਹ 81 ਤੱਕ ਜਾਂਦਾ ਇਕੱਲਾ ਬੰਦਾ।
ਹਾਂਜੀ ਹਾਂ, ਫਿਰ ਜੋੜੀਆਂ ਵੀ,
ਟਾਇਰ ਮਹਿੰਗਾ ਹੋ ਗਿਆ,
ਮਹਿੰਗਾ।
ਜੋੜੀਆਂ ਕਈ ਜੀ ਆਪਣੀਆਂ।
ਜੋੜੀਆਂ ਕਈ ਹੋ ਗਈਆਂ। ਤੇ ਅੱਜ ਟਰਾਲੀਆਂ ਅਸੀਂ ਕਵਰ ਨਹੀਂ ਕਰ ਰਹੇ ਵੀਡੀਓ 'ਚ, ਉਹ ਹੁਣ ਦਿਖਾਵਾਂਗੇ ਤੁਹਾਨੂੰ 15 ਤਰੀਕ ਤੱਕ ਅਸੀਂ ਜਦੋਂ ਬਿੱਡ ਬੁੱਡ ਸਾਰੇ ਲੱਗ ਜਾਣਗੇ, ਠੀਕ ਹੈ ਜੀ, ਉਦੋਂ ਫਿਰ ਆਪਾਂ ਵਲੌਗ ਦੇ ਵਿੱਚ ਅੱਗੇ ਤੁਹਾਡੇ ਨਾਲ ਸਾਂਝਾ ਕਰਾਂਗੇ ਵੀ ਕੀ ਕੀ ਕੁਆਲਿਟੀ ਲੱਗ ਰਹੀ ਹੈ।
ਠੀਕ।
ਬਹੁਤ ਸੋਹਣਾ ਕੰਮ ਚੱਲ ਰਿਹਾ, ਅੰਦਰ ਬੁਕਿੰਗ ਆਈ ਜਾਂਦੀ ਹੈ ਟਰਾਲੀਆਂ ਦੀ। ਝੋਨੇ ਤੋਂ ਪਹਿਲਾਂ ਵਾਲੀਆਂ ਮਤਲਬ 6-7 ਕੁ ਟਰਾਲੀਆਂ, ਤੇ ਉਸ ਤੋਂ ਬਾਅਦ ਅੱਗੇ ਕਣਕ ਵਾਸਤੇ ਹੁਣ ਸਾਈਆਂ ਫੜਨੀਆਂ ਇਹਨਾਂ ਨੇ ਸਟਾਰਟ ਕਰਤੀਆਂ। ਦਸੰਬਰ ਮਹੀਨੇ ਦੇ ਤਕਰੀਬਨ ਅੱਧ ਤੇ ਵੱਧ ਸਾਈਆਂ ਪਹੁੰਚ ਗਈਆਂ।
ਹਾਂਜੀ, ਹਾਂ।
ਜਿਹੜੀਆਂ ਟਰਾਲੀਆਂ ਇਹਨਾਂ ਨੇ ਦੇਣੀਆਂ, ਹਨਾ। ਤੇ ਬਾਕੀ ਚੱਲਦੇ ਆਂ ਜੀ ਹੁਣ ਘਰ ਨੂੰ, ਬਾਕੀ ਜਾਂਦੇ ਜਾਂਦੇ ਦਿਖਾਉਂਦੇ ਆਂ। ਅੱਜ ਰੱਬ ਨੇ ਵੀ ਰੰਗ ਲਾਤੇ, ਸਵੇਰੇ ਮੀਂਹ ਬਹੁਤ ਪਿਆ ਅੱਜ। ਤੁਹਾਡੇ ਕੰਨੀ ਮੀਂਹ ਮੂੰਹ ਦਾ ਕਿਵੇਂ ਰਿਹਾ?
ਮੀਂਹ ਸੋਹਣਾ ਪਿਆ।
ਰਾਤ ਵੀ ਖਾਸਾ ਗਿਆ। ਸਵੇਰੇ ਸਵੇਰੇ ਪਿਆ।
ਨਹੀਂ, ਰਾਤ ਨਹੀਂ, ਆਪਣੇ ਸਵੇਰੇ ਪਿਆ। ਹਾਂਜੀ।
ਇੱਧਰ ਨੂੰ ਸਵੇਰੇ ਤੋਂ ਬਾਅਦ ਆਇਆ, 9-10 ਵਜੇ ਆਇਆ।
ਪਰ ਆਪਣੇ ਉੱਧਰੋਂ ਤੋਂ ਆਇਆ ਤਾਂ।
ਉੱਧਰ ਤੇ ਇੱਧਰ ਤੇ ਫਿਰ ਉਹ ਅਸੀਂ ਅੱਜ ਮਲੇਰਕੋਟਲੇ ਤੱਕ ਜਾ ਕੇ ਆਏ ਹਾਂ।
ਨਾ, ਨਾ, ਠੀਕ ਹੈ।
ਹਾਂ।
Okay, bye.
ਹਾਂ ਵੀ ਸੋਨੀ ਬਾਈ। ਆ ਜਾ, ਛੇਤੀ ਨੂੰ ਆ ਜਾ। ਦਮ ਟੁੱਟ ਗਿਆ ਬਾਈ ਅੱਜ ਤਾਂ।
ਬਾਟ ਖਾਸੀ ਤੀ।
ਸਪਰੇਅ
ਦਾ ਲੈਵਲ ਦੀ ਕੰਮ। ਹੋਰ ਠੀਕ।
ਮੀਂਹ ਚ ਕਣਮਣ ਕਾਣੀ 11 ਵਜੇ ਤੱਕ ਹੋਏਗੀ।
ਇਹ ਮੀਂਹ ਆਪਣੇ ਹੀ ਹੈ ਜ਼ਿਆਦਾ, ਉੱਧਰ ਨੂੰ ਘੱਟ ਹੈ।
ਮੋਰਿੰਡੇ ਬਹੁਤ ਆ, ਮੈਂ ਸਵੇਰੇ 6 ਵਜੇ ਘਰ ਨਿਕਲਦਾ, ਮੋਰਿੰਡੇ ਦਾ ਫੱਟੇ ਚੱਕ ਤੇ।
ਟਰਾਲੀਆਂ ਕੋਲ ਜਾ ਕੇ ਆਏ, ਆਉਂਦੇ ਆਉਂਦੇ ਮਾਮੇ ਹੁਣੀ ਆਏ ਵੇ ਤੇ ਪੰਜੋਲੀ ਵਾਲੇ। ਬਿੱਡੀਆਂ ਬੁੱਡੀਆਂ ਬਣ ਗਈਆਂ ਟਰਾਲੀਆਂ ਦੀਆਂ ਸਾਰੀਆਂ।
ਕਿੰਨਾ ਕੁ ਰਹਿ ਗਿਆ ਕੰਮ ਉਹਨਾਂ ਦਾ?
ਬਿੱਡ ਵੀ ਸਮਝ ਲੈ ਲਵੇ ਲੱਗ ਚੱਲੇ। ਹਾਂ, ਕਟਿੰਗਾਂ ਚੱਲ ਪਈਆਂ ਬਿੱਡ ਦੀਆਂ। ਕਹਿੰਦੇ 15 ਤਰੀਕ ਨੂੰ ਤੁਹਾਨੂੰ ਬਿਨਾਂ ਰੰਗ ਤੇ ਦਿਖਾਉਣੀ ਹੈ ਟਰਾਲੀਆਂ।
ਬਿਨਾਂ ਰੰਗ ਦੇ 15 ਦੇ। ਇੱਕ ਬਾਈ ਦਾ ਯਾਰ ਕਮੈਂਟ ਆਇਆ, ਉਹ ਅੱਜ ਕਹਿੰਦਾ ਵੀ ਇੱਥੇ ਉਹਨੇ ਤੇ ਰੰਗ ਕਰਾਇਓ।
ਹੈਂ?
ਰੰਗ ਕਰਾਉਣੇ ਵਾਸਤੇ।
ਰੰਗ ਤਾਂ ਕਿੱਥੇ, ਹਲੇ ਤਾਂ ਦੂਈ ਬੁਕਿੰਗ ਬਹੁਤ ਚੱਲ ਰਹੀ ਹੈ।
ਨਹੀਂ, ਰੰਗ ਕਰਾਉਣੇ ਵਾਸਤੇ ਇੱਕ ਬੰਦੇ ਦਾ ਫੋਨ ਆਇਆ ਤਾਂ ਕਹਿੰਦਾ ਵੀ ਉਹ ਬੰਦੇ ਦੇ ਰੰਗ ਕਰਾਇਓ ਟਰਾਲੀ ਨੂੰ।
ਅੱਛਾ। ਰੰਗ ਉਹਦੇ ਨਾਲ ਦਾ ਕਰਾਇਓ, ਉਹ ਬੰਦੇ ਤੋਂ ਨਹੀਂ ਕਰਵਾਇਓ। ਕਹਿੰਦੇ ਉਹਦੇ ਨਾਲ ਦਾ ਰੰਗ ਕਰਾਇਓ, ਟਰਾਲੀ ਦਾ ਰੋਹਬ ਬਣਦਾ।
ਅੱਛਾ।
ਉਹ ਤਾਂ ਬਾਈ ਦਾ ਭੁਪਿੰਦਰ ਬਰਨਾਲੇ ਵਾਲਾ ਸ਼ਾਇਦ ਮੇਰੇ ਖਿਆਲ। ਹਾਂ। ਹਾਂ, ਹਾਂ, ਉਹ ਦੇਖਾਂਗੇ, ਉਹੀ ਚੀਜ਼ ਹੈ। ਕਲਰ ਉਹ ਹੈਵੀ ਕਲਰ ਕਰਨਗੇ ਪੂਰਾ, ਇਦਾਂ ਨਹੀਂ ਵੀ ਐਸਪਾ ਉਸਪਾ ਵਾਲਾ ਨਾਰਮਲੀ 2K paint ਹੋਊਗਾ, ਪੂਰਾ ਹੈਵੀ ਚ ਹੋਊਗਾ। ਬਾਕੀ ਗੋਗੀ ਨੇ ਦੱਸ ਦੇਣਾ ਵੀ ਹਾਂ ਕਿਹੜਾ ਪੇਂਟ ਹੋਣਾ।
ਪੇਂਟ ਦੀ 2K paint ਹੋਊਗਾ, ਸ਼ਾਈਨਰ ਸ਼ੂਨਰ ਨਹੀਂ ਮਾਰਨਾ ਉਹਨਾਂ ਨੇ।
ਫੀਡਰ ਦਾ ਕੰਮ ਹੋ ਗਿਆ।
ਫੀਡਰ ਦਾ ਰੈਡੀ ਆ।
ਹਾਂ।
ਬਾਕੀ ਉਹ ਤੋਂ ਬਾਅਦ ਆਪਣੇ ਵਿੱਚ ਚਲੇ ਜਾਣਾ।
ਉਹ ਸਹੌਲੀ ਗਏ ਵੀ ਅੱਜ, ਬੜੇ ਵੀਰ ਆਏ ਵੇ ਤੇ ਉੱਥੇ ਥ੍ਰੈਸ਼ਰ ਥਰੂਸ਼ਰ ਲੈਣ ਵਾਸਤੇ ਵੀ।
ਅੱਛਾ।
ਹਾਂ, ਥ੍ਰੈਸ਼ਰ ਬਾਸਕਟਾਂ ਦਾ ਕੰਮ ਬੜਾ ਚੰਗਾ ਚੱਲ ਰਿਹਾ।
ਇੱਕ ਬਾਈ ਨੇ ਕਮੈਂਟ ਕਰਿਆ ਵਾ ਤਾਂ ਕਹਿੰਦਾ ਵੀ ਮੈਨੂੰ ਵਿਸ਼ਾਲ ਦਾ ਥ੍ਰੈਸ਼ਰ ਚਾਹੀਦਾ।
ਮਿਲ ਜੂਗਾ, ਕਰੋ ਸੰਪਰਕ ਇੱਧਰ।
ਨਹੀਂ, ਉਹਨਾਂ ਨੇ ਤਾਂ ਨੰਬਰ ਮੰਗਿਆ ਤਾਂ ਕਹਿੰਦਾ ਵੀ ਉਹਨਾਂ ਦਾ ਨੰਬਰ ਭੇਜੋ ਸਾਨੂੰ।
ਚੱਲ ਮੈਂ ਦੇ ਦਿੰਦਾ ਬਾਈ ਦਾ। ਕਮੈਂਟ ਆਇਆ ਬਸ ਇਹਦਾ?
ਕਮੈਂਟ ਆਇਆ ਉਹਦਾ।
ਠੀਕ ਹੈ।
ਨੰਬਰ ਪਾਇਆ ਵੀ ਤਾਂ ਆਪਣਾ।
ਹਾਂ, ਨੰਬਰ ਮੇਰੇ ਤਾਂ ਤਕਰੀਬਨ ਤਕਰੀਬਨ ਹੁੰਦੇ ਹੀ ਆ। ਕੱਲ ਨੂੰ ਹੁਣ ਫਿਰ ਆਪਾਂ ਨੇ ਕੀ ਕੀ ਪਲਾਨ ਹੈ ਕੱਲ ਦਾ, ਦੱਸ ਪਹਿਲਾਂ ਤਾਂ ਸਾਰਾ।
ਕੱਲ ਨੂੰ ਆਪਾਂ ਐਲੀਵੇਟਰ ਟੰਗ ਦੇਣੇ।
ਐਲੀਵੇਟਰ ਟੰਗੇ ਜਾਣਗੇ ਤੇ
ਸੀਪਾਂ ਪੈਣੀਆਂ, ਬਸ ਲੀਵਰ ਲਾ ਲੈਣਾ।
ਨਹੀਂ, ਉਹ ਕਟਰ ਬਾਰ ਕੱਢਣੇ ਆ ਕੱਲ ਨੂੰ, ਕਿਆ ਕਰੀਏ?
ਰੈਡੀ ਆ। ਕੱਲ ਨੂੰ ਕਟਰ ਬਾਰ ਕੱਢਣੇ ਆ।
ਕੱਲ ਨੂੰ ਕਟਰ ਬਾਰ ਕੱਢ ਲਈਏ।
ਪਾਣੀ ਮਾਰ ਦਈਏ, ਧੋ ਦਈਏ।
ਕਟਰ ਬਾਰ ਤਾਂ ਮੇਰੀ ਸੁਣ ਗੱਲ, ਕੱਢ ਕੇ ਕਰਨੇ ਕੀ, ਆਪਾਂ ਨੂੰ ਫਸਾਉਣੇ ਫਸਾਉਣੇ ਨਹੀਂ ਮਸ਼ੀਨਾਂ ਪਰ। ਜਿਹੜੇ ਨੂੰ ਗਰੀਸ ਨਾ ਆਇਆ, ਉਹਨੂੰ ਗਰੀਸ ਕਰ ਦੇਣਾ।
ਕੁਛ ਨਹੀਂ ਕਰਨਾ ਉਹਦਾ, ਗਰੀਸ ਦੇ ਜੜ ਹੋਣਾ, ਹਾਂ।
ਹਾਂ, ਬਸ ਉਹ ਆਏਂ ਨਹੀਂ ਲਾਲਚ ਜਿਹਾ ਕਰਨਾ ਵੀ ਐਤਕੀਂ ਫੀਡਰ ਫਸਾ ਕੇ ਚੈੱਕ ਕਰਨੇ, ਕੁਛ ਨਹੀਂ ਚੈੱਕ ਕਰਨੇ ਨੂੰ, ਕੁਛ ਨਹੀਂ।
ਅੱਜ ਕੱਲ ਦੀ ਦਿਹਾੜੀ, ਪਰਸੋਂ ਦਿਹਾੜੀ ਵਾਲਾ ਫਾਈਨਲ ਆ ਕੰਮ।
ਬਸ ਫਾਈਨਲ ਹੈ।
2 ਦਿਨ ਦਾ ਕੰਮ।
ਉਹਦੇ ਬਾਅਦ ਫਿਰ ਆਪਾਂ ਕਰੀਏ ਇੱਕ ਦਿਹਾੜੀ ਚ ਸਪਰੇਅ ਦਾ ਕੰਮ ਖਿੱਚੀਏ।
ਚਲੋ ਸਪਰੇਅ ਤਾਂ ਕਰਦੇ ਆ ਕੁਛ।
ਇੱਕ ਦੋ ਦਿਨ ਚ। ਯਾਰ ਗੜਨ ਜੀ ਫੇਰ ਹੋ ਗਈ, ਉਨਾ ਹੀ ਜ਼ੋਰ ਲੱਗੂਗਾ ਨਾ ਫੇਰ।
ਨਾ ਨਾ, ਹੁਣ ਕਾਹਤੇ ਲੱਗੂਗਾ?
ਹੁਣ ਤਾਂ ਕੱਲੀ 26 ਚ ਕਰਨੀ ਹੈ।
ਅੱਛਾ, ਕੱਲੀ 26 26 ਕਰਨੀ।
26 26 ਇੱਕੇ ਪੰਪ ਲਾਉਣਾ ਹੈ।
110 ਜਾਂ ਜਿਹੜੀ ਹੋਰ ਵੈਰਾਈਟੀ?
ਨਾ ਨਾ, ਹੋਰ ਕਿਸੇ ਚ ਨਹੀਂ ਕਰਨੀ।
ਇਹਨਾਂ ਚ ਬਾਅਦ ਚ ਕਰਨੀ ਜਾਂ ਕਰਨੀ ਹੋਣੀ ਅੱਗੇ?
ਨਾ, ਗਾਹਾਂ ਕਰੂੰਗੇ ਜਾ ਕੇ ਨਿਸਰੇ ਤੇ ਬਾਅਦ।
ਅੱਛਾ, ਨਿਸਾਰੇ ਤੋਂ ਬਾਅਦ ਕਰਨੀ ਹੈ।
ਇਹਦਾ ਇੱਕ ਪੰਪ ਲਾਉਣਾ ਹੈ।
ਅੱਜ ਵੀ ਬਾਈ ਮੀਂਹ ਖਾਸਾ ਪੈ ਗਿਆ ਯਾਰ ਸਾਡੇ ਤਾਂ ਤਕਰੀਬਨ। ਖੈਰ ਰੱਬ ਊਈਂ ਚੜ੍ਹ ਕੇ ਜਾ ਜਾਂਦਾ, ਰੱਬ ਜਾਣੇ ਕੀ ਇਹਦਾ।
ਐਂ ਕਰੂੰਗੇ।
ਪਤਾ ਨਹੀਂ ਰੱਬ ਦੇ ਜ਼ਿਆਦਾ ਨੇੜੇ ਹੋ ਗਏ ਅਸੀਂ।
ਆਪਾਂ ਐਂ ਕਰੂੰਗੇ, ਸੋਨੀ ਨੂੰ ਫੜਾ ਦੂੰਗੇ ਇੱਕ ਦੀ ਗੰਨ।
ਇਹ ਹੌਲਾ ਹੈ।
ਇਹ ਹੌਲਾ ਹੈ।
ਗੰਨ ਪਰ ਤੇਜ਼ ਬਹੁਤ ਆ, ਗੰਨ ਦੇ ਨਾਲ ਆਏ ਨੱਚੀ ਜਾਵਾਂ।
ਨਾ।
ਚਾਹੇ ਜੋ ਮਰਜ਼ੀ ਕਰੀ ਜਾਈਂ।
ਮਾੜਾ ਤੇ ਕਿਤੇ ਆ।
ਨਹੀਂ, ਗੰਨ ਫੇਰ ਜੀਰੀ ਬਹੁਤ ਬੜਬੜੀ ਆ।
ਜਾਂ ਤਾਂ ਰੋਟੀਆਂ ਕਹਿੰਦੇ ਘੱਟ ਖਾਂਦਾ ਹੋਵੇਂ।
ਰੋਟੀਆਂ ਤਾਂ ਆਪਾਂ ਜਿਹੜੀਆਂ ਖਾਣੀਆਂ ਉਹਨੇ ਖਾਣੀ ਖਾ ਹੀ ਲੈਣੀਆਂ।
ਨਹੀਂ, ਹੁਣ ਹੁੰਦਾ ਨਹੀਂ ਯਾਰ, ਕਿਆ ਕਰੇ ਹਨਾ, ਦੇਖ ਲੈ।
ਯਾਰ ਤੂੰ ਮੇਰੀ ਸੁਣ ਗੱਲ ਯਾਰ, ਤੂੰ ਹੁਣੇ
ਹੈਂ? ਅਸੀਂ ਸਾਰੇ ਹੀ ਹਿਸਾਬ ਨੂੰ ਕਿਤੇ ਹਰ ਟਾਈਮ ਹੀ ਖੇਤਾਂ 'ਚ ਰਹਿੰਦੇ ਆ।
ਤੁਹਾਨੂੰ ਹਿਸਾਬ ਥੋੜਾ ਜਿਹਾ ਮੈਂ ਐਂ ਤਾਂ ਕੋਈ ਚੱਕਰ ਨਹੀਂ
ਉਹ ਬਰਾਸ ਨਹੀਂ, ਕਿੰਨੇ ਦਿਨ ਹੋ ਗਏ ਮੇਰੇ ਤੇ ਬਰਾਸ ਤੱਕ ਨਹੀਂ, ਪਰ ਡੈਡੀ ਨੇ ਚਾਚੇ ਨੂੰ ਤਾਂ ਜਾਏ ਹੁੰਦੇ ਆ, ਮੇਰੇ ਤੋਂ।
ਪਤਾ ਕਿ ਆਪਣੇ ਕੋਲ ਇੰਨਾ ਲੋਹਾ ਤਾਂ ਹੈਗਾ, ਇੱਕ ਸਾਲਾ ਹੈਲੀਕਾਪਟਰ ਦਾ ਬਣਾ ਲਓ, 1000 ਲੀਟਰ ਦਾ ਟੈਂਕ।
ਉਹ ਅੱਜ ਉੱਥੇ KS ਵਾਲਿਆਂ ਦੇ ਗਏ ਆ ਬਾਈ, ਪੱਖਾ ਸਾਲਾ ਹੈਲੀਕਾਪਟਰ ਦੇ ਪੱਖੇ ਜਿੱਡੇ ਜਿੱਡੇ ਫਰ ਉਹਦੇ। ਇੱਥੇ ਤੇ ਲੈ ਕੇ ਤੂੰ ਮੰਨੇਗਾ ਨਹੀਂ, ਉਹ ਗੇਟ ਨਾਲੋਂ ਵੀ ਦੂਰ ਦੂਰ ਤੱਕ ਦੇ ਫਰ ਤੇ ਉਹ ਇੰਨੀ ਲੱਗੇ ਵੀ ਬਹੁਤ ਉਚਾਈ ਤੇ, ਤੇ ਹਵਾ ਥੱਲੇ ਥਈ।
ਰਿਮੋਟ ਸਿਸਟਮ ਕਰ ਲਾ ਬਾਈਕ ਲਈ, ਕਿਤੇ ਉੱਥੇ ਛੜਾ ਆਏ ਫਰਦੇ ਕੱਸ ਕੇ ਬਾਈ ਕੱਲ ਹੁਣ ਉਹ ਕਰੀ ਜਾ।
ਮੋਟਰਾਂ ਹੀ ਲੱਗੀਆਂ ਹੁੰਦੀਆਂ ਜੀ ਐਡੇ ਐਡੇ ਪੱਖਿਆਂ ਨੂੰ।
ਨਹੀਂ, ਉਹ ਤਾਂ ਕਿਆ ਯਾਰ, ਹੈਲੀਕਾਪਟਰ ਬਣਾਉਣ ਦਾ ਕੁਛ ਨਹੀਂ ਲੱਗਣਾ ਹੈਗਾ।
ਲੱਗਣਾ ਤਾਂ ਕੁਛ ਨਹੀਂ, ਇਹ ਨਹੀਂ ਗਿਆ।
ਸੋਨੀ ਬਣਾ ਦੂਗਾ।
ਉਹ ਸਾਲੇ ਤੇ ਨਟ ਨੁਟ ਮਾੜੇ ਪੈ ਗਏ, ਇੱਥੇ ਲੰਘ ਜੂ ਆਰ ਪਾਰ ਕਿਸੇ ਦੇ। ਹੈਂ, ਨਟ ਨੁਟ ਬਾਈ ਚਾਂਸ ਟੁੱਟ ਕੇ ਕਰ ਦੂ ਤਬਾਹ ਸਾਰਾ ਕੁਛ।
ਨਹੀਂ ਨਹੀਂ, ਆਪਾਂ ਤਾਂ ਸਪਰੇਅ ਵਾਸਤੇ ਹੀ ਬਣਾਉਣਾ ਹੈ।
ਮੰਨ ਲਾ ਸਪਰੇਅ ਨੂੰ ਇਹਨੇ ਜੇ ਮੋਟਰ ਰੱਖ ਕੇ ਤਾਰ ਤੂਰ ਪੈਂਦੀ ਕਰਤੀ, ਉਧਰ ਸਾਲਾ ਉੱਡ ਗਿਆ, ਉਧਰ ਲਾਈਟ ਭੱਜ ਗਈ, ਸਿਆਪਾ ਛਿੜ ਜੂ।
ਹੈ ਵੀ ਉਹ ਜਿਹੜਾ ਪੈਟਰੋਲ ਪੰਪ ਵਾਲਾ ਇੰਜਣ ਜਿਹਾ ਹੈ, ਉਹਦਾ ਹੀ ਬਣ ਜਾਊਗਾ।
ਇਹਦਾ ਵਜਨ ਲੈ ਕੇ ਤੁਰ ਪੂਗਾ ਉਹ। ਤਾਂ ਠੀਕ ਹੈ। ਬਾਕੀ ਬਈ ਐਤਕੀਂ ਪਾਉਂਦੇ ਰਹਾਂਗੇ ਬਲੌਗ ਪੂਰੇ ਜ਼ਬਰਦਸਤ ਝੋਨੇ ਦੀ ਵਢਾਈ 'ਚ। ਮੈਨੂੰ ਇਸ ਵਾਰ ਨਾ ਐਂ ਸ਼ੱਕ ਪਈ ਜਾਂਦਾ ਵੀ ਜਿਵੇਂ ਮੀਂਹ ਪਈ ਜਾਂਦਾ ਨਾ, ਖੇਤ ਸਾਲੇ ਗਿੱਲੇ ਟੱਕਰਨੇ ਹੋਣਗੇ ਗਿੱਲੇ।
ਗਿੱਲੇ ਵੀ ਹੋਣਗੇ, ਗਾਹਾਂ ਕੋਈ ਪਤਾ ਨਹੀਂ ਹੈਗਾ, ਹਾਲੇ ਕਿਹੜੇ ਦਿਖਾ ਰਿਹਾ ਕੁਛ।
ਹਾਂ, ਨਹੀਂ ਦਿਖਾ ਰਿਹਾ ਅੱਗੇ ਹਾਲਾਤ ਇਹੀ ਤਾਂ ਦਿਖ ਰਹੇ, ਮੈਂ ਤੈਨੂੰ ਦੱਸਿਆ ਨਾ।
ਮੈਂ ਅਮਨੀ ਵੀ ਗੱਲ ਕਰ ਵੀ ਜੀਰੀ ਪੈਂਦੀ ਚ ਵੱਢਦੇ ਜੀ ਵਿਅਕਤੀ ਕਰੇ ਕਰੂਗਾ ਖਰਾਬ।
ਕਰੂਗਾ ਖਰਾਬ, ਕਰੂ।
ਜੇ ਇੰਨਾ ਕੁ ਪੈ ਗਿਆ, 2 ਦਿਨ ਦਾ ਕੰਮ ਠੱਪ।
ਹਾਂ।
ਫਿਰ ਗਿੱਧਾ ਪਈ ਜਾਇਆ ਕਰਨਾ।
ਗਿੱਧਾ ਲੈ ਜੀਰੀ ਦੇ ਵਿੱਚ ਤਾਂ ਯਾਰ ਬਹੁਤੇ ਲਹੂਰਾਂ ਸਾਲੇ ਹਨਾ, ਛੱਡ ਛਡਾਈ ਹੈਗਾ। ਸੋ ਠੀਕ ਹੈ ਜੀ, ਬਾਕੀ ਬਹੁਤ
ਫਿਰ ਕਿਆ, ਇਹ ਦੋ ਮੂੰਹ ਇੱਧਰ ਮਾਰਤੇ, ਦੋ ਮੂੰਹ ਇੱਧਰ ਜਿਹਨੂੰ ਮਾਰਤੇ। ਚੱਲ ਬਾਈ, ਆਏ ਨਹੀਂ ਵੱਢਿਆ ਜਾਂਦਾ, ਸਵੇਰੇ ਵੱਢੂਗਾ।
ਸਹੀ ਨਾ ਲਿਆ ਜਾਵੇ।
ਹਾਂ, ਘੇਰਾ ਇੱਕ ਫਾਂਟ ਘੇਰਾ ਪੈ ਜਾਵੇ ਨਾ, ਫਿਰ ਪਰਵਾਹ
ਵੀ ਜਿੱਦਣ ਬੱਤ ਆ ਗਿਆ ਬਾਈ, ਉਦਣ ਵੱਢੂਗੇ।
ਬਸ, ਬਸ, ਬਸ। ਚਲੋ ਠੀਕ ਹੈ ਜੀ, ਓਕੇ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮਿਲਦੇ ਹਾਂ ਜੀ।
ਉਹ ਕੰਮ ਦੇ ਵਿੱਚ ਹੈ ਗਾਹਕ ਨਿਬੜਦਾ ਨਹੀਂ। ਤੇਰੇ ਵੀ ਵਿਚਾਰ ਕੁ 2 ਕਿੱਲੇ ਵੱਢੇ ਆ, ਮੂੰਹ ਵੱਢ ਮਾਰ ਕੇ ਉਹਦੇ ਵੀ ਵੱਢੇ ਆ, ਸਾਰੇ ਵਿੱਚ ਬੰਦੇ ਫਸੇ ਰਹਿੰਦੇ ਆ।
ਬਿਲਕੁਲ, ਬਿਲਕੁਲ।
ਹੁਣ ਜੇ ਇੱਕ ਦੇ ਗਏ ਅੱਜ ਤੇ ਉਹਦਾ ਕੰਮ ਨਿਬੜ ਗਿਆ, ਦਿਹਾੜੀ ਲੱਗ ਗਈ, ਉਹ ਬੰਦਾ ਤਾਂ ਵਿਹਲਾ ਹੋ ਜਾਂਦਾ।
ਹੋਰ ਵੀ ਅੱਛਾ, ਠੀਕ ਹੈ। ਬਣ ਗਈ।
ਹੁਣ ਅੱਛਾ।